ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਦਿੱਤੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮਤ ਸ਼ਹਿਨਸ਼ਾਹ ਮੈਨੂੰ ਕਹੋ ਸਿੰਘੋ, ਕਿਸ਼ਤਾਂ ਵਿੱਚ ਦਾ ਕਰਜ਼ ਉਤਾਰਿਆ ਮੈਂ, ਕਿਸ਼ਤਾਂ ਵਿੱਚ ਦਾ ਕਰਜ਼ ਉਤਾਰਿਆ ਮੈਂ। ਦਾਸ ਬੀਬੀ Beant Kaur Khalsa ਦੇ ਜਥੇ ਦੀ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਵਾਲਾ ਮਹੀਨਾ ਪੋਹ ਦਾ, ਉਸ ਪੋਹ ਦੀਆਂ ਠੰਡੀਆਂ ਰਾਤਾਂ, ਉਹਨਾਂ ਠੰਡੀਆਂ ਰਾਤਾਂ ਵਿੱਚ ਜਿਹੜਾ ਸ਼ਹੀਦੀ ਹਫ਼ਤਾ ਆਉਣਾ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਜਿਵੇਂ ਇਹਨਾਂ ਪੀੜਾਂ ਨੂੰ ਆਪਣੇ ਪਿੰਡੇ ਤੇ ਸਹਿ ਕੇ ਵੀ ਗਾ ਲਿਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ ਨਾਗ ਨਿਵਾਸਾਂ ਦਾ ਸਹਿਣਾ। ਤੁਹਾਡੇ ਸਾਹਮਣੇ ਦਾਸ ਦਾ ਜਥਾ ਕਵਿਤਾ ਇਹੋ ਪੇਸ਼ ਕਰ ਰਿਹਾ ਜੀ।
ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਮਿਲਦੀ ਜੱਗ ਅੰਦਰ ਤੇਰੀ ਮਿਸਾਲ ਕੋਈ ਨਹੀਂ। ਜਿਹੜਾ ਲਾਲ ਵਾਰੇ ਐਸਾ ਪਿਤਾ ਕੋਈ ਨਹੀਂ। ਹੋ ਜਿਹੜਾ ਪਿਤਾ ਵਾਰੇ ਐਸਾ ਲਾਲ ਕੋਈ ਨਹੀਂ। ਮਾਹੀ ਨੀਲੇ ਵਾਲਿਆ ਕਿੰਜ ਪੀੜਾਂ ਸਿਰ ਤੇ ਸਹਿ ਲਈਆਂ, ਮਾਹੀ ਨੀਲੇ ਵਾਲਿਆ ਕਿੰਜ ਪੀੜਾਂ ਸਿਰ ਤੇ ਸਹਿ ਲਈਆਂ। ਦੋ ਲਾਲਾਂ ਦੀਆਂ ਲੜੀਆਂ ਅੱਜ, ਦੋ ਲਾਲਾਂ ਦੀਆਂ ਲੜੀਆਂ ਅੱਜ ਕਿਹੜੀ ਥਾਵੇਂ ਰਹਿ ਗਈਆਂ। ਮਾਹੀ ਨੀਲੇ ਵਾਲਿਆ, ਮਾਹੀ ਨੀਲੇ ਵਾਲਿਆ ਕਿੰਜ ਪੀੜਾਂ ਸਿਰ ਤੇ ਸਹਿ ਲਈਆਂ, ਮਾਹੀ ਨੀਲੇ ਵਾਲਿਆ।
ਪਿਤਾ ਤੋਰਿਆ ਦੇਸ਼ ਦੀ ਖਾਤਰ ਜਦੋਂ ਸੀ ਉਮਰ ਨਿਆਣੀ, ਜਦੋਂ ਸੀ ਉਮਰ ਨਿਆਣੀ। ਛਾਂ ਪਿਤਾ ਦੀ ਸਿਰ ਤੇ ਨਾ ਤੂੰ ਚਾਰ ਦਿਹਾੜੇ ਮਾਣੀ, ਚਾਰ ਦਿਹਾੜੇ ਮਾਣੀ। ਇਸੇ ਕਰਕੇ ਪਿਤਾ ਦਾ ਦਾਨੀ, ਇਸੇ ਕਰਕੇ ਪਿਤਾ ਦਾ ਦਾਨੀ, ਕਲਮਾ ਤੈਨੂੰ ਕਹਿ ਗਈਆਂ ਮਾਹੀ ਨੀਲੇ ਵਾਲਿਆ। ਪੈਰ ਨਹੀਂ ਜੋੜਾ, ਗਲ ਨਹੀਂ ਜਾਮਾ, ਕੈਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ। ਪੈਰ ਨੀ ਜੋੜਾ ਗਲ ਨੀ ਜਾਮਾ, ਕੈਸਾ ਅਜਬ ਨਜ਼ਾਰਾ, ਕੈਸਾ ਅਜਬ ਨਜ਼ਾਰਾ। ਢਿੱਡੋਂ ਭੁੱਖੇ ਕਈ ਦਿਨ ਹੋ ਗਏ, ਚਿਹਰੇ ਜਲਵਾ ਪਾਰਾ, ਚਿਹਰੇ ਜਲਵਾ ਪਾਰਾ। ਨਹੀਂ ਹਾਰਿਆ ਕਿਸੇ ਪੜਾਅ ਤੇ, ਨਹੀਂ ਹਾਰਿਆ ਕਿਸੇ ਪੜਾਅ ਤੇ, ਲੱਖ ਮੁਸੀਬਤਾਂ ਸਹਿ ਲਈਆਂ ਮਾਹੀ ਨੀਲੇ ਵਾਲਿਆ। ਮਾਹੀ ਨੀਲੇ ਵਾਲਿਆ, ਕਿੰਜ ਪੀੜਾਂ ਸਿਰ ਤੇ ਸਹਿ ਲਈਆਂ ਮਾਹੀ ਨੀਲੇ ਵਾਲਿਆ, ਕਿੰਜ ਪੀੜਾਂ ਸਿਰ ਤੇ ਸਹਿ ਲਈਆਂ ਮਾਹੀ ਨੀਲੇ ਵਾਲਿਆ, ਕਿੰਜ ਪੀੜਾਂ ਸਿਰ ਤੇ ਸਹਿ ਲਈਆਂ।
ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ, ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ, ਬਚਿੱਤਰ ਨਾਟਕ ਐਸਾ ਖੇਡ ਗਿਆ, ਸਾਰੀ ਦੁਨੀਆ ਤਾਈਂ ਹੈਰਾਨ ਕਰ ਗਿਆ। ਭੇਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਪਹਿਲਾ ਪਿਤਾ ਦੇ ਤਾਈਂ ਕੁਰਬਾਨ ਕਰ ਗਿਆ। ਪੁੱਤਾਂ ਵਾਲਿਓ ਪੁੱਤਾਂ ਵੱਲ ਨਜ਼ਰ ਮਾਰੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ। ਕਵਿਤਾ ਨੂੰ ਜਰੂਰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।